ਦੇ ਦਿੱਤੀ ਗਈ ਹੈ ਕਿ ਜੇਕਰ ਕਿਸਾਨ ਹਰਿਆਣੇ ਦੇ ਵਿੱਚ ਐਂਟਰ ਹੁੰਦੇ ਨੇ ਤਾਂ ਉਹਨਾਂ ਨੂੰ ਤਿੰਨ ਓਪਨ ਜੇਲ੍ਹਾਂ ਦੇ ਵਿੱਚ ਰੱਖਿਆ ਜਾਵੇਗਾ। ਪਰ ਕਿਸਾਨਾਂ ਦੀ ਕੀ ਕੁਝ ਤਿਆਰੀ ਹੈ? ਕਿਉਂਕਿ ਪਿਛਲੀ ਵਾਰ ਤੁਹਾਨੂੰ ਯਾਦ ਹੋਵੇਗਾ, ਇਹ ਟਰੈਕਟਰ ਸ਼ੂਕਦੇ ਗਏ ਸੀਗੇ ਜਦੋਂ ਬੈਰੀਗੇਟ ਖਦੇੜੇ ਗਏ ਸੀ, ਜਾ ਕੇ ਸਿੱਧੇ ਬੈਰੀਗੇਟਾਂ ਦੇ ਉੱਪਰੋਂ ਦੀ ਲੰਘਿਆ ਗਿਆ ਸੀਗਾ। ਭਾਜੀ, ਕੀ ਨਾਮ ਹੈ ਤੁਹਾਡਾ?
ਸੁਖਵੀਰ ਸਿੰਘ ਜੀ।
ਕਿੱਥੋਂ ਆਏ ਹੋ?
ਜ਼ਿਲ੍ਹਾ ਫਰੀਦਕੋਟ ਹੈ ਜੀ, ਪਿੰਡ ਗੰਦਾਰਾ।
ਫਰੀਦਕੋਟ ਤੋਂ ਆਏ ਹੋ, ਟਰੈਕਟਰ ਲੈ ਕੇ ਆਏ, ਪੂਰੀ ਤਿਆਰੀ ਹੈ ਤੁਹਾਡੀ?
ਪੂਰੀ ਤਿਆਰੀ, ਕਿਰਪਾ ਮਹਾਰਾਜ ਦੀ।
ਬੈਰੀਕੇਡ ਕੀਤੇ ਵੇ ਅੱਗੇ, ਕਹਿੰਦੇ ਜਿਹੜੇ ਬੈਰੀਕੇਟਿੰਗ ਇੰਨੀ ਕੀਤੀ ਗਈ ਹੈ ਕਿ ਲੰਘਣਾ ਬਹੁਤ ਔਖਾ ਹੈ।
ਤੁਸੀਂ ਪਹਿਲਾਂ ਇਹ ਦੱਸੋ ਜੀ ਵੀ ਅੱਜ ਤੱਕ ਆਪਾਂ ਸੁਣਿਆ ਸੀ ਵੀ ਦਰਿਆਵਾਂ ਨੂੰ ਬੰਨ੍ਹ ਲਾ ਕੇ ਸਕਦੇ ਆ? ਪੰਜਾਬੀ ਨੇ ਲਾਤੇ ਨਾ, ਤੇ ਫਿਰ ਆਪਾਂ ਬੰਨ੍ਹ ਤੋੜ ਵੀ ਦੇਵਾਂਗੇ ਹੁਣ। ਹਾਂ,
ਤਿਆਰੀਆਂ ਕੀ ਕੁਝ ਹੈ? ਮਿੱਟੀ ਦੀਆਂ ਟਰਾਲੀਆਂ ਲੈ ਕੇ ਆਏ ਹੋ ਜਾਂ ਹੋਰ ਤਰੀਕੇ ਆ ਜਿਹੜੇ ਇਹਨਾਂ ਦੇ ਨਾਲ ਬੈਰੀਕੇਡ ਟੱਪਣੇ?
ਆਪਣੇ ਜੀ ਜਿਹੜੇ ਮੰਨ ਲਓ ਜਥੇਬੰਦੀਆਂ ਅੱਗੇ ਆਈਆਂ, ਹੈਡਰੇ ਵਗੈਰਾ, ਜੀਸੀਬੀਆਂ ਵਗੈਰਾ, ਸਾਰਾ ਕੁਝ ਆਪਣੇ ਕੋਲ ਪ੍ਰਬੰਧ ਮੰਨ ਲਓ ਫੁੱਲ ਆ ਜੀ। ਹਾਂ,
ਜਾਣੀ ਕਿ ਜਿਵੇਂ ਉਹਨਾਂ ਨੇ ਰੱਖੇ ਉਵੇਂ ਅਸੀਂ ਚੱਕ ਦਾਂਗੇ।
ਜਿਵੇਂ ਉਹਨਾਂ ਨੇ ਮੰਨ ਲਓ ਕੀਤੇ ਉਵੇਂ ਆਪਾਂ ਦੂਜੇ ਪਾਸੇ ਆਪਦੇ, ਮੰਨ ਲਓ ਉਹਨਾਂ ਨੇ ਪਰਲੇ ਪਾਸੇ ਰੱਖਿਆ, ਆਪਾਂ ਔਰਲੇ ਪਾਸੇ ਖਿੱਚ ਲਾਂਗੇ, ਕੋਈ ਚੱਕਰ ਨਹੀਂ।
ਕਿੰਨੀ ਗਿਣਤੀ ਦੇ ਵਿੱਚ ਆਏ ਹੋ ਆਪਦੇ ਇਲਾਕੇ 'ਚੋਂ ਤੁਸੀਂ?
ਅਸੀਂ 15 ਕੁ ਜਣੇ ਆ ਜੀ ਆਪਣੇ ਪਿੰਡ ਤੋਂ ਜੀ, ਆਪਦੇ ਪਿੰਡ ਦਾ ਇੱਕ ਟਰੈਕਟਰ ਆਇਆ ਜੀ।
ਦੇਖੋ, ਪਿੰਡ ਇੱਕ ਇੱਕ ਪਿੰਡ ਦੇ ਵਿੱਚੋਂ 15 15 20 ਜਾਣੇ ਕ੍ਰਿਸ਼ਨ ਜਿਹੜੇ ਆਏ ਨੇ। ਹੋਰ ਗੱਲਬਾਤ ਵੀ ਕਰਾਂਗੇ। ਭਾਜੀ, ਤੁਹਾਡਾ ਕੀ ਨਾਮ ਹੈ?
ਗੁਰਜੰਟ ਸਿੰਘ ਜੀ, ਫਰੀਦਕੋਟ ਤੋਂ ਹੀ, ਇੱਕੋ ਹੀ ਪਿੰਡ ਦੇ।
ਕਿੱਥੋਂ ਆਏ ਹੋ? ਫਰੀਦਕੋਟ ਤੋਂ ਆਏ ਹੋ, ਡੱਲੇਵਾਲ ਸਾਹਿਬ ਦੇ ਇਲਾਕੇ 'ਚੋਂ ਆਏ ਹੋ।
ਹਾਂਜੀ ਹਾਂਜੀ।
ਤਿਆਰੀ ਪੂਰੀ ਆ, ਮੰਗਾਂ ਨੂੰ ਲੈ ਕੇ ਅੰਦੋਲਨ ਹੈ, ਕਿੰਨਾ ਸਮੇਂ ਦਾ ਪ੍ਰੋਸੈਸ ਲੈ ਕੇ ਚੱਲਦੇ ਹੋ ਕਿ ਕਿੰਨਾ ਸਮਾਂ ਲੱਗੂਗਾ?
ਜਿੰਨਾ ਲੱਗੂਗਾ ਜੀ ਲਾਵਾਂਗੇ, ਹੋ ਸਕਦਾ 2 ਸਾਲ ਵੀ ਲੱਗਣ ਅੱਗੇ ਨੂੰ, ਜਿੰਨਾ ਲੰਮਾ ਸਮਾਂ ਹੋਊਗਾ ਉਨਾ ਹੀ ਲਾਵਾਂਗੇ, ਇੱਥੇ ਹੀ ਡਟੇ ਰਵਾਂਗੇ, ਕਿਤੇ ਨਹੀਂ ਜਾਂਦੇ, ਮੰਗਾਂ ਆਪਦੀਆਂ ਪੂਰੀਆਂ ਲੈ ਕੇ ਜਾਵਾਂਗੇ।
ਅੱਗੇ ਜਿਹੜੀ ਬੈਰੀਕੇਟਿੰਗ ਕੀਤੀ ਗਈ ਹੈ, ਤਿੰਨ ਓਪਨ ਜੇਲ੍ਹਾਂ ਬਣਾ ਦਿੱਤੀਆਂ ਗਈਆਂ, ਉਹਨਾਂ ਜੇਲ੍ਹਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਜੇਲ੍ਹਾਂ 'ਚ ਹੀ ਰਹਿਣਾ, ਜੇਲ੍ਹਾਂ ਦਾ ਤਾਂ ਕੋਈ ਗੱਲ ਨਹੀਂ, ਕਿਸਾਨ ਦੇ ਪੁੱਤ ਆ, ਜੇਲ੍ਹਾਂ 'ਚ ਹੁਣ ਵੀ ਜੇਲ੍ਹਾਂ ਹੀ ਆ, ਜੇ ਸਾਡੀ ਕੁਛ ਵੀ ਨਾ ਸਾਨੂੰ ਮਿਲੂਗਾ ਉਹ ਵੀ ਸਾਨੂੰ ਜੇਲ੍ਹਾਂ ਹੀ ਆ। ਬੈਰੀਗੇਟ ਦੀ ਗੱਲ ਆ, ਉਹ ਅੱਗੇ ਵੀ ਟੱਪ ਕੇ ਗਏ ਆ, ਹੁਣ ਵੀ ਟੱਪ ਕੇ ਜਾਵਾਂਗੇ, ਬੈਰੀਗੇਟ ਲਈ ਪੂਰੀ ਤਿਆਰੀ ਆ, ਜਿਵੇਂ ਆਖੋਗੇ ਉਵੇਂ ਟੱਪ ਕੇ ਅੱਗੇ ਨੂੰ ਚੀਕਾਂ ਕਢਾ ਦਾਂਗੇ, ਚੀਕਾਂ ਜਾਵਾਂਗੇ।
ਕਈ ਕਿਸਾਨ ਕਹਿੰਦੇ ਮਿੱਟੀ ਦੀਆਂ ਟਰਾਲੀਆਂ ਲੈ ਕੇ ਆਏ ਆ, ਜੋ ਕੰਡਿਆਂ ਵਾਲੀਆਂ ਤਾਰਾਂ ਲਾਈਆਂ ਜਾਂ ਕਹਿੰਦੇ ਕਿੱਲ ਲਾਏ, ਉਹਨਾਂ ਦੇ ਮਿੱਟੀ ਪਾ ਕੇ ਅਸੀਂ ਟਰੈਕਟਰ ਦਿੱਲੀ ਨੂੰ ਕਰ ਦਨੇ ਆ।
ਬਹੁਤ ਟਰਾਲੀਆਂ ਜੀ, ਮਿੱਟੀ ਦੇ ਟਰਾਲੇ ਭਰੇ ਹੋਏ ਆ, ਬਹੁਤ ਜੇਸੀਬੀ ਆ, ਹੈਡਰੇ ਵਗੈਰਾ ਸਭ ਕੁਛ ਆ, ਸਾਰਾ ਪ੍ਰਬੰਧ ਕਰਕੇ ਪਿੰਡੋਂ ਤੁਰੇ ਆ, ਬਸ ਜਾ ਕੇ ਦਿੱਲੀ ਦੀ ਇੱਕ ਤੇ ਫੇਰ ਖੜਨਾ ਉੱਥੇ ਉਸੇ ਜਗ੍ਹਾ।
ਬਿਲਕੁਲ, ਦੇਖੋ ਕ੍ਰਿਸ਼ਨ, ਦਿੱਲੀ ਨੂੰ ਘੇਰਾ ਪਾਉਣ ਦੀਆਂ ਤਿਆਰੀਆਂ ਫਿਰ ਤੋਂ ਹੈ। ਜੋ ਉਹ ਟਰੈਕਟਰ ਨੇ, ਇਹ ਟਰੈਕਟਰ ਅਕਸਰ ਕਹਿ ਸਕਦੇ ਹਾਂ ਖੇਤਾਂ ਵਿੱਚ ਦੌੜਦੇ ਹੁੰਦੇ ਨੇ, ਪਰ ਜਦੋਂ ਮੰਗਾਂ ਦੀ ਗੱਲ ਆਵੇ, ਆਪਣੀ ਹੋਂਦ ਦੀ ਗੱਲ ਆਵੇ, ਤਾਂ ਇਹ ਟਰੈਕਟਰ ਪਹਿਲਾਂ ਵੀ ਦਿੱਲੀ ਨੂੰ ਸਿੱਧੇ ਹੋਏ ਸੀ ਅਤੇ ਹੁਣ ਦੁਬਾਰਾ ਤੋਂ ਦਿੱਲੀ ਨੂੰ ਸਿੱਧੇ ਹੋ ਰਹੇ ਨੇ। ਹਾਲਾਂਕਿ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਕਿੱਥੇ ਕਿਸਾਨਾਂ ਨੂੰ ਰੋਕਦਾ। ਭਾਜੀ, ਕੀ ਨਾਮ ਹੈ?
ਜਸਕਰਨ ਸਿੰਘ ਜੀ, ਜਸਕਰਨ ਸਿੰਘ ਜੀ।
ਤਿਆਰੀਆਂ ਪੂਰੀਆਂ?
ਫੁੱਲ ਤਿਆਰੀਆਂ ਬਈ ਜੀ। ਅੱਗੇ ਦਾ ਪੰਜਾਬ ਇਕੱਲਾ ਹੀ ਸੀ, ਐਤਕੀ ਦਾ ਬਹੁਤ ਸਟੇਟਾਂ ਨਾਲ ਆ ਇਕੱਠੇ।
ਹੁਣ ਸਿਰਫ
ਦਿੱਲੀ ਕੋਈ ਘੇਰੀ ਹੋਈ ਆ, ਉਹ ਹੁਣ ਫਿਕਰ ਕਰਨ ਵੀ ਅਸੀਂ ਇਹਨਾਂ ਨਾਲ ਕਿਵੇਂ ਨਿਪਟਣਾ।
ਕਹਿੰਦੇ ਹੁਣ ਹਰੀਆਂ ਪੱਗਾਂ ਵਾਲੇ ਹਰੀ ਝੰਡੇ ਦਾ ਇੰਤਜ਼ਾਰ ਕਰ ਰਹੇ ਕਿ ਜਦੋਂ ਹਰੀ ਝੰਡੀ ਮਿਲੀ ਸਿੱਧਾ ਦਿੱਲੀ ਨੂੰ।
ਕੋਈ ਚੱਕਰ ਨਹੀਂ ਗਾ, ਸਿੱਧਾ ਦਿੱਲੀ ਜਾ ਕੇ ਉੱਥੇ ਉਹਨਾਂ ਦੀ ਹਿੱਕ ਤੇ ਨੱਚਣਾਗਾ।
ਦਿੱਲੀ ਦੇ ਵਿੱਚ ਐਂਟਰ ਹੋਣਾ ਇੱਥੇ। ਅੱਗੇ ਦਾ ਪਿੱਛੇ ਖੜ ਕੇ ਸੀ ਨਾ, ਐਤਕੀ ਜਮਾਂ ਦਿੱਲੀ ਦੇ ਵਿੱਚ ਐਂਟਰ ਹੋਣਾ।
ਦੇਖੋ ਕ੍ਰਿਸ਼ਨ, ਵੱਡੀਆਂ ਸਟੇਟਮੈਂਟਾਂ ਨੇ ਕਿ ਹਰਿਆਣਾ ਦੇ ਵਿੱਚ ਚਾਹੇ ਕਹਿ ਸਕਦੇ ਆ ਬੈਰੀਗੇਟਿੰਗ ਕੀਤੀ ਗਈ, ਬਹੁਤ ਸਟਰੋਂਗ ਬੈਰੀਗੇਟਿੰਗ ਕੀਤੀ ਗਈ, ਪਰ ਕਿਸਾਨਾਂ ਦਾ ਇਰਾਦਾ ਦ੍ਰਿੜ ਹੈ, ਇੰਨਾ ਨਿਡਰਤਾ ਹੈ ਕਿ ਹਰਿਆਣਾ ਦਾ ਬਾਰਡਰ ਤਾਂ ਟੱਪਣਾ ਹੀ ਟੱਪਣਾ, ਉਸ ਤੋਂ ਅੱਗੇ ਜਿੱਥੇ ਪਿਛਲੀ ਵਾਰੀ ਦਿੱਲੀ ਦੇ ਬਾਰਡਰ ਤੇ ਬੈਠੇ ਸੀ ਉੱਥੇ ਨਹੀਂ ਬੈਠਣਾ, ਉਸ ਤੋਂ ਅੱਗੇ ਜਾਣਾ। ਹੋਰ ਵੀ ਕਿਸਾਨ ਵੀਰ ਜਿਹੜੇ ਮੌਜੂਦ ਨੇ। ਇਹ ਬਜ਼ੁਰਗ, ਕੀ ਨਾਮ ਹੈ ਤੁਹਾਡਾ?
ਦਰਸ਼ਨ ਸਿੰਘ ਹੈ ਜੀ।
ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਇੱਕ ਵਾਰ ਦੁਬਾਰਾ ਤੋਂ ਅੰਦੋਲਨ ਦੀ ਸ਼ੁਰੂਆਤ ਹੋਈ, ਅੰਦੋਲਨ ਦੀ ਸ਼ੁਰੂਆਤ ਇਸ ਤਰੀਕੇ ਦੇ ਨਾਲ ਹੋਈ, ਪਰ ਦੂਸਰੇ ਤਰਫ ਬੈਰੀਕੇਟਿੰਗ ਬਹੁਤ ਕਰਤੀ ਛੋਟੇ ਭਰਾ ਨੇ।
ਦੇਖੋ ਜੀ, ਅਸੀਂ ਵਾਰ-ਵਾਰ ਦੇ ਲਾਰਿਆਂ ਤੋਂ ਤੰਗ ਆਏ ਪਏ ਹਾਂ। ਹੁਣ ਇੱਕ ਵਾਰੀ ਕਰੋ ਜਾਂ ਮਰੋ ਦੀ ਨੀਤੀ ਤੇ ਹੀ ਹੈ ਜੀ। ਅਸੀਂ ਬਸ ਜਿੱਤ ਕੇ ਆਉਣੀ ਹੈ ਦਿੱਲੀ। ਵਾਰ-ਵਾਰ ਜਿਹੜੀ ਹੁਣ ਸਟੇਟਮੈਂਟਾਂ ਦੇ ਦੇ, MSP ਦੇ ਦਿਆਂਗਾ ਜਾਂ ਜੇ ਉਹ ਕੋਈ ਵੀ ਲਾਰਿਆਂ ਤੋਂ ਤੰਗ ਆ ਕੇ ਹੁਣ ਕਰੋ ਜਾਂ ਮਰੋ। ਤੇ ਅਸਲ ਮੁੱਦਾ ਹੈ ਸਾਡਾ ਵੀ ਮੋਦੀ ਨੂੰ ਬਾਹਰ ਕਰਨ ਦਾ ਜੀ, ਸਭ ਤੋਂ ਵੱਡਾ।
ਜਾਣੀ ਕਿ ਤੁਸੀਂ ਆਪਦੀਆਂ ਮੰਗਾਂ ਮਨਵਾ ਕੇ ਆਉਣੀਆਂ ਜਿੰਨਾ ਸਮਾਂ ਨਹੀਂ ਹੱਲ ਹੁੰਦਾ।
ਮੰਗਾਂ ਮਨਵਾ।
ਭਾਈ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਜਿਹੜਾ ਅੰਦੋਲਨ ਦੀ ਸ਼ੁਰੂਆਤ ਹੋਈ ਹੈ? ਮੰਗਾਂ ਬਹੁਤ ਨੇ, ਕਹਿੰਦੇ MSP ਦਾ ਹਮੇਸ਼ਾ ਸਾਨੂੰ ਲਾਰਾ ਲੱਗਦਾ, ਨਾ ਕਰਜ਼ਾ ਮਾਫੀ ਹੋਈ, ਹੁਣ ਤਾਂ ਪੂਰੇ ਭਾਰਤ ਦੇ ਵਿੱਚੋਂ ਕਿਸਾਨ ਉੱਠ ਕੇ ਸ਼ੁਰੂ ਹੋ ਗਏ।
ਗੱਲ ਇਹ ਹੈ ਵੀ ਜਿਹੜੇ ਤਾਂ ਕਾਰਪੋਰੇਟ ਘਰਾਣੇ ਹੈ, ਉਹਨਾਂ ਦਾ ਕਰਜ਼ਾ ਜਿਹੜਾ 1450 1400 ਕਰੋੜ ਦਾ, 14 1450 ਹਜ਼ਾਰ ਕਰੋੜ ਦਾ, ਉਹ ਤਾਂ ਮਾਫ ਕੀਤਾ ਜਾਂਦਾ ਹੈ। ਤੇ ਜਦੋਂ ਕਿਸਾਨਾਂ ਦਾ ਹੈ, ਉੱਥੇ ਆ ਕੇ ਜਿਹੜੀ ਹੈ ਇਹਨਾਂ ਦਾ ਜਿਹੜਾ ਤੰਦੂਆ ਪੈ ਜਾਂਦਾ ਹੈ, ਉਹ ਤੋਂ ਉਦੋਂ ਨਹੀਂ ਇਹਨਾਂ ਦਾ ਨਹੀਂ ਕਰਨਾਗਾ। ਬਾਕੀ MSP ਦਾ ਗਾਰੰਟੀ ਕਾਨੂੰਨ ਹੈ, ਉਦੋਂ ਕਹਿਤਾ ਸੀ ਮੋਦੀ ਨੇ ਵੀ MSP ਜਿਹੜਾ ਗਾਰੰਟੀ ਕਾਨੂੰਨ ਆ ਮੈਂ ਤੁਹਾਡਾ ਬਣਾਉਂਗਾ, ਪਰ ਅੱਜ ਸਾਡੇ 3 ਸਾਲ ਹੋ ਗਏ, ਸਾਡੀ ਬਾਤ ਹੀ ਨਹੀਂ ਪੁੱਛੀ ਗਈ। ਬਾਕੀ ਇਹ ਭੁਲੇਖਾ ਚੱਕਦੇ ਅੱਗੇ ਵੀ ਜਿਹੜਾ ਹੈਗਾ ਸਾਡੇ ਤੇ ਕਿਸਾਨਾਂ ਦੇ ਉੱਤੇ ਬਾਜਾਂ ਵਾਲੇ ਦੀ ਕਿਰਪਾ ਹੈ।
ਤਾਂ ਬਿਲਕੁਲ ਬਿਲਕੁਲ ਕਮਲ, ਲਗਾਤਾਰ ਲਾਈਨ ਤੇ ਬਣੇ ਰਹੋ।
ਆ ਜਿਹੜੇ ਐਡੇ ਐਡੇ ਟਰੈਕਟਰ।
9:12 ਮਿੰਟ ਦਾ ਇੱਕ ਵੱਡਾ ਅਪਡੇਟ ਦੇ ਦਈਏ ਕਿ ਕਿਸਾਨਾਂ ਦਾ ਸ਼ੰਭੂ ਬਾਰਡਰ ਤੇ ਵਧਣਾ ਸ਼ੁਰੂ ਹੋ ਚੁੱਕਿਆ ਹੈ, ਗਿਣਤੀ ਦੇ ਵਿੱਚ ਇਜ਼ਾਫਾ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਤਸਵੀਰਾਂ ਦਿਖਾਵਾਂਗੇ ਕਿ ਫੋਰਸ ਦੀ ਗਿਣਤੀ ਵੀ ਵਧਣੀ ਸ਼ੁਰੂ ਹੋ ਚੁੱਕੀ ਹੈ। ਪ੍ਰਮੋਦ, ਤਸਵੀਰਾਂ ਜ਼ਰੀਏ ਦਿਖਾਇਆ ਜਾਏ ਕਿ ਜਿਵੇਂ ਜਿਵੇਂ